ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਆਏ ਆ ਰਣਜੀਤ ਐਵੀਨਿਊ। ਇਹ ਰਣਜੀਤ ਐਵੀਨਿਊ ਦੀ ਮਾਰਕੀਟ ਹੈ ਤੇ ਇੱਥੇ ਰੈਸਟੋਰੈਂਟ ਹੀ ਆ ਚਾਰੇ ਪਾਸੇ। ਇੱਧਰ ਨਿੱਕ ਬੈਕਰ ਜਿਹਾ, ਇੱਧਰ ਹਵੇਲੀ, ਇੱਧਰ ਸਾਹਮਣੇ ਕ੍ਰਿਸਟਲ ਕੈਫੇ, ਹੋਰ ਵੀ ਬਹੁਤ ਜ਼ਿਆਦਾ ਕੈਫੇ ਆ। ਪਰ ਆਪਾਂ ਅੱਜ ਚੱਲੇ ਆ ਜੀ ਨਿੱਕ ਬੈਕਰ 'ਚ। ਤਾਂ ਆਜੋ, ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ ਨਿੱਕ ਬੈਕਰ 'ਚ। ਤੇ ਆਜੋ ਚੱਲੀਏ ਵੀਰ ਜੀ, ਚਲੋ।
ਆਪਾਂ ਹੁਣ ਲੱਗੇ ਆ ਜੀ ਐਂਟਰ ਕਰਨ। ਆ ਜਾਓ, ਹੁਣ ਆਪਾਂ ਅੰਦਰ ਤੁਹਾਨੂੰ ਸਮਾਨ ਦਿਖਾਲਦੇ ਆ। ਇੱਧਰ ਕੇਕ ਆ ਜੀ, ਚਾਕਲੇਟ, ਸਟ੍ਰਾਬੇਰੀ, ਵਨੀਲਾ, ਜਿਹੜੇ ਵੀ ਮਤਲਬ ਕਿ ਤੁਹਾਨੂੰ ਪਸੰਦ ਆ। ਇੱਧਰ ਬਿਸਕੁਟ, ਚੋਕਲੇਟਾਂ, ਬਹੁਤ ਘੈਂਟ ਬਿਸਕੁਟਾਂ ਦਾ ਟੇਸਟ ਆ, ਬਹੁਤ ਵਧੀਆ ਜੇ ਬਿਸਕੁਟ। ਮਤਲਬ ਕਿ ਇਹਨਾਂ ਇਹਨਾਂ 'ਚ ਆ ਗਿਆ ਪਿਸਤਾ, ਬਦਾਮ, ਕਾਜੂ, ਅਖਰੋਟ, ਜੈਮ, ਬ੍ਰੈਡ ਜੈਮ ਜਿਹਨੂੰ ਕਹਿ ਦਿੰਦੇ। ਇਹ ਵੀ ਇੰਨਾ ਵਧੀਆ ਸਫਾ ਸਾਫ ਸੁਥਰਾ ਸਮਾਨ ਆ। ਇੱਧਰ ਕਿਸੇ ਨੂੰ ਚੋਕਲੇਟਾਂ ਗਿਫਟ ਕਰਨੀਆਂ, ਬਿਸਕੁਟ ਵਧੀਆ ਕੰਪਨੀ ਦੇ ਗਿਫਟ ਸਪੈਸ਼ਲ ਇਹਨਾਂ ਆਹ ਗਿਫਟਾਂ ਵਾਂਗੂ ਤਿਆਰ ਕੀਤਾ ਵਾ। ਕਈ ਵਾਰੀ ਬੱਚਿਆਂ ਨੂੰ ਮਤਲਬ ਕਿ ਜਿੱਦਾਂ ਕਿਸੇ ਦੇ ਜਨਮ ਦਿਨ 'ਤੇ ਗਿਫਟ ਦੇਣੇ, ਉਹਨਾਂ ਸਪੈਸ਼ਲ ਤਿਆਰ ਕੀਤੇ ਆ ਗਿਫਟ ਵੀ ਡੱਬਿਆਂ ਦੇ ਵਿੱਚ ਪੈਕ ਕਰ ਕਰਕੇ ਚੋਕਲੇਟਾਂ। ਆਹ ਵੇਖੋ ਸਾਹਮਣੇ ਕਿੱਡੇ ਘੈਂਟ ਘੈਂਟ ਆ। ਆਹ ਭਾਜੀ ਆਰਡਰ ਲੈਂਦੇ ਨੇ। ਆਹ ਸਾਹਮਣੇ ਆਹ ਵੇਖੋ, ਬੱਚਿਆਂ ਵਾਸਤੇ ਭਾਲੂ ਵਾਲੀਆਂ ਚੋਕਲੇਟਾਂ, ਜਿੱਦਾਂ ਕਿ ਇਹਦੇ ਬਰਥਡੇ 'ਤੇ ਗਿਫਟ ਕਰਨੀ ਹੈ ਛੋਟੇ ਬੱਚੇ ਵਾਸਤੇ। ਇਹ ਲੱਡੂ ਆ ਜੀ, ਚੋਕਲੇਟ ਲੱਡੂ ਜਿਨ੍ਹਾਂ ਨੂੰ ਕਹਿ ਦਿੰਦੇ ਆ। ਆਹ ਫੇਰ ਕੇਕ ਆ ਗਏ ਆ। ਇੱਥੋਂ ਭਾਵੇਂ ਜਿੰਨਾ ਮਰਜ਼ੀ ਤੁਸੀਂ ਕੱਟ ਕੇ ਖਾ ਸਕਦੇ ਜੇ, ਲੈ ਸਕਦੇ ਜਿਹੜਾ ਤੁਹਾਨੂੰ ਟੇਸਟ। ਇੱਧਰ ਸੈਂਡਵਿਚ ਆ ਗਏ ਆ, ਇੱਥੋਂ ਚਿਕਨ ਸੈਂਡਵਿਚ। ਇੱਧਰ ਜੂਸ ਬਾਰ ਆ, ਜਿਹੜੀ ਮਰਜ਼ੀ ਮਤਲਬ ਵਨੀਲਾ, ਸਟ੍ਰਾਬੇਰੀ, ਹੋਰ ਵੀ ਬੜੇ ਮਤਲਬ ਕਿ ਜੂਸ ਆ ਜਿਹੜੇ ਵੀ ਤੁਸੀਂ ਲੈਣਾ। ਇੱਧਰ ਸਾਹਮਣੇ ਲਿਸਟ ਲੱਗੀ ਹੁੰਦੀ ਆ ਐਲ ਈ ਡੀ 'ਤੇ। ਬਾਕੀ ਉੱਦਾਂ ਵੀ ਫੋਨ 'ਚ ਵੀ ਇਹਦਾ। ਤੇ ਲੋਕੇਸ਼ਨ ਵੇਖੋ ਤੁਸੀਂ ਰੈਸਟੋਰੈਂਟ ਦੀ, ਪੂਰੀ ਆਤਾ ਤੇ ਸਫਾਈ ਦਾ ਪੂਰਾ ਧਿਆਨ ਆ, ਸਫਾਈ ਦਾ ਬਹੁਤ ਧਿਆਨ ਰੱਖਦੇ ਆ ਜੀ। ਤਾਂ ਇਹਦੇ ਉੱਪਰਲੀ ਸਾਈਡ ਵੀ ਇੱਕ ਮੰਜ਼ਿਲ ਇਹਨਾਂ ਦੀ ਆ, ਕਈ ਉੱਪਰ ਜਾ ਕੇ ਵੀ ਬੈਠਦੇ ਆ ਤੇ ਆਪਾਂ ਅੱਜ ਥੱਲੇ ਹੀ ਬੈਠੇ ਆ। ਲੋਕੇਸ਼ਨ ਵੀ ਪੂਰੀ ਘੈਂਟ ਆ ਜੀ ਰਣਜੀਤ ਐਵੀਨਿਊ ਦੇ। ਇੱਧਰ ਆਪਣੇ ਆ ਗਏ ਆ ਜੀ ਸੈਂਡਵਿਚ, ਇਹਨਾਂ ਸਲਾਦ ਵਾਲੇ ਕਰਾਏ ਆ, ਮਤਲਬ ਹੈਲਦੀ ਸੈਂਡਵਿਚ। ਇੱਧਰ ਆ ਗਿਆ ਆਪਣਾ ਸਟ੍ਰਾਬੇਰੀ ਤੇ ਇੱਧਰ ਆ ਗਿਆ ਜੀ ਵਨੀਲਾ ਸ਼ੇਕ। ਆ ਲਓ ਜੀ, ਵੀਰ ਆਂਦਾ ਕਿ ਮੈਂ ਤੇ ਵਨੀਲਾ ਪੀਣਾ ਵਾ, ਸਟ੍ਰਾਬੇਰੀ ਮੈਨੂੰ ਦੇ ਦੇ। ਨਾਲ ਇਹਨਾਂ ਆਲੂ ਇੱਕ ਉਬਾਲ ਕੇ ਤੇ ਸਾਨੂੰ ਦੇ ਦਿੱਤਾ ਵਾ।
ਇਹ ਨਾਲ ਫ੍ਰੀ ਦੇ ਦਿੰਦੇ ਆ ਜੀ ਇੱਕ।
ਇੱਧਰ ਆਪਣੇ ਸੈਂਡਵਿਚ, ਇੱਧਰ ਸਟ੍ਰਾਬੇਰੀ। ਆਹ ਤੁਹਾਡਾ ਕਿਹੜਾ ਵੀਰ ਜੀ? ਸਟ੍ਰਾਬੇਰੀ ਮੇਰਾ ਇਹ ਤੇ ਤੁਸੀਂ ਲੈ ਲਿਆ। ਇੱਧਰ ਮੇਰਾ ਸੀ ਵੀਰ ਜੀ।
ਨਹੀਂ, ਸਟ੍ਰਾਬੇਰੀ ਮੇਰਾ ਸੀਗਾ। ਆਵਾਕਾਡੋ ਕਿਹਦਾ ਸੀਗਾ?
ਆਹ ਕਿਹਦਾ ਸੀ ਵੀਰ ਜੀ? ਲਓ ਜੀ, ਆਪਣਾ ਸਮਾਨ। ਬੰਦੇ ਨੂੰ ਕੰਮ ਕਰਨ ਦਾ ਤਰੀਕਾ ਚਾਹੀਦਾ ਵੀਰ ਜੀ। ਇੱਧਰ ਇੱਕ ਆਲੂ ਇਹਨੂੰ ਸੱਤ ਅੱਠ ਸੌ ਚ ਦੇਤਾ ਬਾਲ ਕੇ। ਆਹ ਵੇਖ ਲਓ, ਕਮਾਈ ਕਰਨ ਵਾਲਾ ਚਾਹੀਦਾ ਬੰਦਾ ਵੀਰ ਜੀ, ਜਿੰਨਾ ਮਰਜ਼ੀ ਕਰ ਲਓ। ਆਹ ਘਰ ਆਲੂਆਂ ਦੀ ਸਬਜ਼ੀ ਹੁੰਦੀ ਤੇ ਇਹਨੇ ਡੇਲੀਆਂ ਕੱਢਣੀਆਂ ਸੀ। ਇੱਧਰ ਵੇ ਬਾਲੇ ਆਲੂ ਇਹ ਕਿੱਦਾਂ ਡਿਆ ਸੀ ਖਾਣ ਚਟਨੀ ਨਾਲ ਲਾ ਲਾ ਕੇ। ਸਵਾਦ ਆ ਆਵੋਕਾਡਾ ਸੈਂਡਵਿਚ। ਖਾਓ ਵੀਰ ਜੀ ਖਾਓ, ਸੌਸ ਪਾ ਲਓ ਭਾਜੀ। ਆ ਡਾਕਟਰ ਨੇ ਦੱਸਿਆ ਵਾ ਕਿ ਇੱਕ ਦੰਦੀ ਸੈਂਡਵਿਚ ਤੇ ਤੇ ਇੱਕ ਆਲੂ ਦੇ ਵੱਢਣੀ ਹੈ ਤੇ ਦੰਦ ਕਮਜ਼ੋਰ ਲੱਗਦੇ ਮੈਨੂੰ।
ਹਨੇਰਾ ਬਹੁਤ ਹੋ ਗਿਆ ਤੇ ਹੁਣ ਆਪਣਾ ਜੂਸ ਜ਼ਿਆਦਾ ਠੰਡਾ ਹੋਣ ਕਰਕੇ ਪੀਤਾ ਨਹੀਂ ਜਾਂਦਾ, ਤਾਂ ਆਪਾਂ ਨਾਲ ਹੀ ਲੈ ਲਿਆ ਵਾ। ਹੁਣ ਆਪਾਂ ਚੱਲੇ ਆਂ ਜੀ ਵਾਪਸ। ਸਤਿ ਸ਼੍ਰੀ ਅਕਾਲ ਜੀ।